ਇੱਕ ਸਮੁੰਦਰ ਦੇ ਕੰਢੇ ਕੁਝ ਲੋਕ ਸਮੁੰਦਰ ਦੀਆਂ ਲਹਿਰਾਂ ਦਾ ਆਨੰਦ ਮਾਣ ਰਹੇ ਸੀ, ਤਾਂ ਇੱਕ ਬੱਚੇ ਦੀ ਚੱਪਲ ਸਮੁੰਦਰ ਦੀ ਛੱਲ ਰੋੜ੍ਹ ਕੇ ਲੈ ਗਈ। ਤਾਂ ਉਸ ਬੱਚੇ ਨੇ ਸਮੁੰਦਰ ਦੇ ਕੰਢੇ ਲਿਖ ਦਿੱਤਾ ਕਿ ਸਮੁੰਦਰ ਚੋਰ ਹੈ। ਇੱਕ ਕੁੱਬਾ ਜਿਹਾ ਬਜ਼ੁਰਗ ਸਮੁੰਦਰ ਦੇ ਕੰਢੇ ਤੁਰਿਆ ਜਾਂਦਾ ਸੀ ਤੇ ਉਹਨੂੰ ਉੱਥੇ ਇੱਕ ਸਿੱਪੀ ਲੱਭੀ ਜਿਹਦੇ ਵਿੱਚ ਮੋਤੀ ਸੀ, ਤੇ ਉਹਨੇ ਸਮੁੰਦਰ ਦੇ ਕੰਢੇ ਲਿਖਿਆ ਕਿ ਸਮੁੰਦਰ ਮਹਾਨ ਦਾਨੀ ਹੈ। ਇੱਕ ਨੌਜਵਾਨ ਸਮੁੰਦਰ ਵਿੱਚ ਡੁੱਬ ਕੇ ਮਰ ਗਿਆ ਤੇ ਉਹਦੀ ਮਾਂ ਨੇ ਸਮੁੰਦਰ ਦੇ ਕੰਢੇ ਲਿਖਿਆ ਕਿ ਸਮੁੰਦਰ ਕਾਤਿਲ ਹੈ। ਤੇ ਕੁਝ ਮਛੇਰੇ ਉੱਥੇ ਮੱਛੀਆਂ ਫੜ ਰਹੇ ਸੀ, ਤੇ ਜਦੋਂ ਉਹਨਾਂ ਨੇ ਮੱਛੀਆਂ ਦਾ ਢੇਰ ਲਗਾਇਆ ਤੇ ਉਹਨਾਂ ਮਛੇਰਿਆਂ ਨੇ ਉੱਥੇ ਲਿਖ ਦਿੱਤਾ ਕਿ ਸਮੁੰਦਰ ਸਾਡਾ ਅੰਨਦਾਤਾ ਹੈ। ਬਸ ਥੋੜ੍ਹੀ ਦੇਰ ਬਾਅਦ ਇੱਕ ਲਹਿਰ ਆਈ ਤੇ ਜੋ ਕੁਝ ਲਿਖਿਆ ਸੀ ਉਹਨੇ ਸਾਰਾ ਕੁਝ ਮਿਟਾ ਦਿੱਤਾ। ਤੁਸੀਂ ਜਾਣਦੇ ਹੋ ਇਸ ਦਾ ਮਤਲਬ? ਸਮੁੰਦਰ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਉਹਨੂੰ ਕੀ ਲਿਖ ਰਿਹਾ ਆ, ਕੋਈ ਉਹਨੂੰ ਕੀ ਕਹਿ ਰਿਹਾ ਆ, ਕੋਈ ਉਹਦੇ ਬਾਰੇ ਵਿੱਚ ਕੀ ਸੋਚਦਾ, ਕੀ ਬੋਲਦਾ ਆ, ਪਰ ਉਹ ਆਪਣੀ ਵਿਸ਼ਾਲਤਾ ਨੂੰ ਜਾਣਦਾ ਆ ਤੇ ਉਹ ਕਿਸੇ ਦੀ ਗੱਲ ਉੱਤੇ ਗੌਰ ਨਹੀਂ ਕਰਦਾ, ਪਰ ਆਪਣੇ ਹਿਸਾਬ ਨਾਲ ਚੱਲਦਾ ਆ। ਇਸ ਲਈ ਸਾਨੂੰ ਵੀ ਚਾਹੀਦਾ ਆ ਕਿ ਅਗਰ ਅਸੀਂ ਸਮੁੰਦਰ ਵਰਗੇ ਵਿਸ਼ਾਲ ਹੋਣਾ ਚਾਹੁੰਦੇ ਆ, ਮਹਾਨ ਜੀਵਨ ਜੀਣਾ ਚਾਹੁੰਦੇ ਆ, ਤੇ ਜੋ ਸ਼ਬਦ ਤੁਹਾਡੇ ਪ੍ਰਤੀ ਲੋਕੀ ਬੋਲਦੇ ਆ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਸਿੱਖੋ ਤੇ ਆਪਣੇ ਹਿਸਾਬ ਨਾਲ ਜੀਣਾ ਸਿੱਖੋ। ਤੁਸੀਂ।